ਆ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ,
ਭੰਗੜੇ ਪੈ ਗਏ, ਭੁਲੱਥ ਨੱਚਦਾ।
ਇੱਥੇ।
ਲੈ ਵੀ ਮਿੱਤਰੋ, ਭੁਲੱਥ ਸਿਰਾ ਹੋ ਗਿਆ। ਕਹਿੰਦੇ ਫਿਰ ਕਿਵੇਂ ਲੱਗੇ ਫਿਰ ਸ਼ੀਲੂ ਦੀ ਤੇ ਸੁਲਤਾਨ ਦੀ ਟੱਕਰ? ਕਹਿੰਦੇ ਬੁਲਟ ਲੱਗ ਗਿਆ ਸੀ ਇੱਕ ਰੇਡ ਤੇ, ਤੇ ਸ਼ੀਲੂ ਤੋਂ ਸੁਲਤਾਨ ਭੱਜ ਗਿਆ ਸੀ। ਉਹਨੇ ਵੀ ਥਾਪੀਆਂ ਮਾਰੀਆਂ ਸਿਰੇ ਦੀਆਂ ਤੇ ਮੁੜ ਕੇ ਕਹਿੰਦੇ ਅਗਲੀ ਰੇਡ ਤੇ 5000 ਲੱਗਿਆ ਸੀ ਤੇ ਲਾ ਗਿਆ ਟੌਪ ਦਾ ਜੱਫਾ ਸ਼ੀਲੂ ਹਰਿਆਣੇ ਵਾਲਾ। ਜੇ ਵਧੀਆ ਲੱਗੀ ਦੋਨਾਂ ਦੀ ਟੱਕਰ ਤਾਂ ਜਾਣਕਾਰੀ ਆਪਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਅੱਗੇ ਜਰੂਰ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ, thank you.
ਸਤਿ ਸ਼੍ਰੀ ਅਕਾਲ।
ਸੋਨੂ ਫੇਰ ਆ ਗਿਆ ਸੁਲਤਾਨ, ਫੇਰ ਆ 5000।
ਕਿ ਹੋਸ਼ਿਆਰ ਖਬਰਦਾਰ, ਹਮ ਹੈ ਯਹਾਂ ਕੇ ਰਾਜਕੁਮਾਰ।
ਬਿੱਲੇ ਬਿੱਲੇ 5000 ਦੀ ਰੇਡ ਹੈ ਆ, 5000 ਦੀ ਰੇਡ, 5000 ਦੀ ਰੇਡ। ਸੁਲਤਾਨ ਦੀ ਖੇਡ ਵੱਖਰੀ, ਪਰ ਜਿੱਥੇ ਸ਼ੀਲੂ ਨੇ ਵੀ ਸਿਰੇ ਦੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ। ਮੇਰੇ ਮਿੱਤਰੋ, ਕਬੱਡੀ ਕਬੱਡੀ ਹੋ ਗਈ।
ਸ਼ੀਲੂ, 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 ਸ਼ੀਲੂ।
ਮੇਰੇ ਮਿੱਤਰੋ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਜਿੰਦਾਬਾਦ।
ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਕਬੱਡੀ ਹੋ ਗਈ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੋਨਹਾ।